ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ ਤੇ ਬਹੁਤ ਜ਼ਿਆਦਾ ਤੰਦਰੁਸਤ ਹੋਵੋਗੇ। ਤੇ ਸੋਰੀ, ਮੈਂ ਕੱਲ੍ਹ ਵੀਡੀਓ ਨਹੀਂ ਲੈ ਕੇ ਆ ਪਾਈ ਕਿਉਂਕਿ ਮੇਰੀ ਤਬੀਅਤ ਥੋੜ੍ਹੀ ਠੀਕ ਨਹੀਂ ਸੀ। ਤਬੀਅਤ ਵੈਸੇ ਅੱਜ ਵੀ ਥੋੜ੍ਹੀ ਠੀਕ ਨਹੀਂ ਆ, ਬਟ ਵੀਡੀਓ ਅਪਲੋਡ ਕਰਨਾ ਬਹੁਤ ਜ਼ਰੂਰੀ ਸੀਗਾ, ਠੀਕ ਹੈ। ਤੇ ਮੈਂ ਰਾਤ ਤੁਹਾਨੂੰ ਇੱਕ ਕੁਐਸਚਨ ਕੀਤਾ ਸੀਗਾ, ਹਨਾ, ਵੀ ਮੈਂ ਜਿਹੜੀ ਕੱਲ੍ਹ ਦੀ ਵੀਡੀਓ ਲੈ ਕੇ ਆਵਾਂ, ਕਿਸ ਟੌਪਿਕ ਤੇ ਲੈ ਕੇ ਆਵਾਂ, ਤੇ ਤੁਸੀਂ ਜ਼ਿਆਦਾ ਮੈਨੂੰ ਮਤਲਬ ਜਿਹੜਾ ਜ਼ਿਆਦਾ ਪਰਸੈਂਟੇਜ ਆਈ ਸੀਗੀ ਉਹ ਹੇਅਰ ਤੇ ਆਈ ਸੀਗੀ ਵੀ ਤੁਸੀਂ ਵਾਲਾਂ ਤੇ ਲੈ ਕੇ ਆਓ ਵੀਡੀਓ, ਠੀਕ ਹੈ। ਤੇ ਅੱਜ ਆਪਾਂ ਵਾਲਾਂ ਤੇ ਹੀ ਵੀਡੀਓ ਲੈ ਕੇ ਆਏ ਹਾਂ, ਹਨਾ। ਜਿਵੇਂ ਤੁਸੀਂ ਟਾਈਟਲ ਤੇ ਥੰਬਨੇਲ 'ਚ ਦੇਖ ਲਿਆ ਹੈ, ਹਨਾ, ਕਿ ਮੈਂ ਇੱਕ ਐਵੇਂ ਦੀ ਚੀਜ਼ ਲੈ ਕੇ ਆਈ ਹਾਂ ਜਿਹਦੇ ਨਾਲ ਆਪਣੇ ਵਾਲਾਂ ਦੀ ਗਰੋਥ ਬੂਸਟ ਹੋਊਗੀ, ਹਨਾ, ਆਪਣੇ ਵਾਲ ਜਿਹੜੇ ਝੜਨੇ ਬੰਦ ਵੀ ਹੋਣਗੇ, ਜਿਹੜੇ ਆਪਣੇ ਟਾਈਮ ਤੋਂ ਪਹਿਲਾਂ ਪ੍ਰੀ ਮੈਚੁਰ ਵਾਈਟ ਹੇਅਰ ਆ ਰਹੇ ਨੇ ਉਹ ਵੀ ਮਤਲਬ ਉਹਨਾਂ ਤੋਂ ਵੀ ਇਹ ਬਚਾਉਂਦਾ ਹੈ ਤੁਹਾਨੂੰ, ਹਨਾ, ਵੀ ਟਾਈਮ ਤੋਂ ਪਹਿਲਾਂ ਨਾ ਆਵੇ। ਹੁਣ ਜੇ ਪੰਜਾਹ ਸੱਠ ਸਾਲ ਦੀ ਉਮਰ 'ਚ ਆ ਰਹੇ ਨੇ ਤਾਂ ਉਹ ਆਣੇ ਹੀ ਨਹੀਂ, ਉਹਨਾਂ ਤੋਂ ਨਹੀਂ ਬਚਾਊਗਾ ਕਿਉਂਕਿ ਉਹ ਨੈਚੁਰਲੀ ਹੈ, ਕੁਦਰਤੀ ਹੈ, ਸਭ ਦੇ ਆਉਣੇ ਨੇ, ਠੀਕ ਹੈ। ਵੈਸੇ ਦੋ ਚਾਰ ਤਾਂ ਮੇਰੇ ਵੀ ਨੇ, ਠੀਕ ਹੈ, ਕਿਉਂਕਿ ਏਜ ਦੇ ਨਾਲ ਨਾਲ ਤਾਂ ਇਹ ਆਉਂਦੇ ਹੀ ਆਉਂਦੇ ਆ, ਠੀਕ ਹੈ। ਪਰ ਆਪਾਂ ਜਿਹੜਾ ਇਹਨਾਂ ਦਾ ਟਾਈਮ ਹੈ ਉਹਨੂੰ ਆਪਾਂ ਥੋੜ੍ਹਾ ਜਿਹਾ ਮਤਲਬ ਹੌਲੀ ਕਰ ਸਕਦੇ ਹਾਂ, ਹਨਾ, ਵੀ ਟਾਈਮ ਤੋਂ ਪਹਿਲਾਂ ਨਾ ਆਵੇ। ਕਿਉਂਕਿ ਹੁਣ ਮੈਂ ਅੱਜ ਦੇ ਟਾਈਮ 'ਚ ਦੇਖਦੀ ਹਾਂ ਆਪਣੇ ਲਾਗ ਪਾਸ ਵੀ ਛੋਟੇ ਛੋਟੇ ਬੱਚਿਆਂ ਦੇ ਜਿਹੜੇ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਸਾਲਾਂ ਦੇ ਨੇ, ਉਹਨਾਂ ਦੇ ਵਾਈਟ ਹੇਅਰ ਆ ਰਹੇ ਨੇ, ਤੇ ਮਤਲਬ ਉਹ ਤੋਂ ਇਹ ਬਚਾਉਂਦਾ ਆ, ਠੀਕ ਹੈ। ਤੇ ਹੁਣ ਆਪਾਂ ਵੀਡੀਓ ਨੂੰ ਜ਼ਿਆਦਾ ਲੰਬਾ ਨਹੀਂ ਕਰਨਾ ਹੈਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਪਿਆਰ ਦੇ ਰਹੇ ਹੋ। ਇਹ ਤੁਹਾਡਾ ਪਿਆਰ ਹੀ ਹੈ ਜਿਹੜਾ ਮੈਨੂੰ ਵੀਡੀਓ ਅਪਲੋਡ ਕਰਨ ਤੇ ਮਜਬੂਰ ਕਰ ਦਿੰਦਾ ਆ, ਹਨਾ। ਤਾਂ ਨਹੀਂ ਤਾਂ ਮੇਰੇ ਕੋਲ ਟਾਈਮ ਨਹੀਂ ਹੁੰਦਾ, ਬਟ ਤੁਹਾਡਾ ਪਿਆਰ ਹੈ, ਇਸ ਕਰਕੇ ਮੈਂ ਵੀਡੀਓ ਅਪਲੋਡ ਕਰ ਰਹੀ ਹਾਂ। ਐਵੇਂ ਹੀ ਦਿੰਦੇ ਰਹੋ ਪਿਆਰ ਤਾਂ ਕਿ ਮੈਂ ਅਪਲੋਡ ਵੀਡੀਓ ਕਰੀ ਜਾਵਾਂ, ਠੀਕ ਹੈ। ਤੇ ਚਲੋ ਜੀ, ਟਾਈਮ ਸਟਾਰਟ ਨਹੀਂ ਕਰਦੇ, ਪਰ ਜੇ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ, ਇਨਫੋਰਮੇਟਿਵ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਚਲੋ ਜੀ, ਸਟਾਰਟ ਕਰਦੇ ਹਾਂ। ਤੇ ਅੱਜ ਆਪਾਂ ਇੱਕ ਆਹ ਵਾਲਾ ਟੋਨਰ ਬਣਾਉਣਾ ਆ, ਬਹੁਤ ਹੀ ਆਸਾਨ ਹੈ ਜੀ। ਹੁਣ ਇਹ ਟੋਨਰ ਕਿਸ ਤੋਂ ਬਣਾਇਆ ਹੋਇਆ ਆ, ਕਿਵੇਂ ਬਣਾਇਆ ਹੋਇਆ, ਮੈਂ ਤੁਹਾਨੂੰ ਸਾਰਾ ਦੱਸੂੰਗੀ, ਠੀਕ ਹੈ। ਪਹਿਲਾਂ ਆਪਾਂ ਥੋੜ੍ਹੇ ਜਿਹੇ ਇਹਦੇ ਬੈਨੀਫਿਟ ਦੀ ਗੱਲ ਕਰ ਲਈਏ, ਤੇ ਮੈਂ ਤੁਹਾਡੇ ਇਹਦੇ ਬੈਨੀਫਿਟ ਕੁਛ ਡਾਇਰੀ 'ਚ ਨੋਟ ਕੀਤੇ ਨੇ, ਮੈਂ ਤੁਹਾਨੂੰ ਦੱਸਦਾ, ਹਨਾ। ਤੇ ਜਿਹੜਾ ਇਹ ਵਾਲਾ ਟੋਨਰ ਹੈ ਨਾ, ਇਹ ਆਪਾਂ ਕਿਵੇਂ ਬਣਾਉਣਾ ਹੈ, ਮੈਂ ਸਾਰਾ ਕੁਝ ਤੁਹਾਨੂੰ ਦੱਸੂੰਗੀ। ਤੇ ਸਭ ਤੋਂ ਪਹਿਲਾਂ ਆਪਾਂ ਦੇਖ ਲਓ ਵੀ ਇਹਦੇ ਬੈਨੀਫਿਟ ਕੀ ਨੇ। ਇਹਦੇ 'ਚ ਨਾ ਸਲਫਰ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ, ਜਿਹੜੇ ਕਿ ਸਾਡੇ ਵਾਲਾਂ ਦੀ ਹੇਅਰ ਗਰੋਥ ਨੂੰ ਬੂਸਟ ਕਰਦਾ ਆ। ਹੁਣ ਜਿਹਨੇ ਜਿਹਨੇ ਗੈਸ ਲਾ ਲਿਆ ਵੀ ਕਿਹੜੀ ਚੀਜ਼ ਦੀ ਗੱਲ ਕਰ ਰਹੀ ਹਾਂ, ਤਾਂ ਉਹ ਕਮੈਂਟ 'ਚ ਹੁਣੀ ਕਰ ਦਿਓ, ਹਨਾ, ਛੇਤੀ ਛੇਤੀ, ਤਾਂ ਕਿ ਮੈਨੂੰ ਪਤਾ ਚੱਲ ਜੇ, ਠੀਕ ਹੈ। ਤੇ ਇਹਦਾ ਜਿਹੜਾ ਸਲਫਰ ਹੁੰਦਾ ਆਪਣੇ ਵਾਲਾਂ ਦੀਆਂ ਜਿਹੜੀਆਂ ਜੜ੍ਹਾਂ ਨੇ, ਹਨਾ, ਉਹਨੂੰ ਮਜ਼ਬੂਤ ਕਰਦਾ। ਜੜ੍ਹਾਂ ਮਜ਼ਬੂਤ ਹੋਣਗੀਆਂ, ਹੇਅਰ ਫੋਲ ਹੋਊਗਾ ਹੀ ਨਹੀਂ, ਹਨਾ। ਜੇ ਹੋਊਗਾ ਤਾਂ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਘੱਟ ਹੋਊਗਾ। ਵੈਸੇ ਇਹਦੇ ਫਸਟ ਯੂਜ਼ ਵਿੱਚ ਹੀ ਸਾਨੂੰ ਫਰਕ ਦਿਖਣ ਲੱਗ ਜਾਂਦਾ ਹੈ, ਠੀਕ ਹੈ। ਤੁਸੀਂ ਯੂਜ਼ ਕਰਕੇ ਜ਼ਰੂਰ ਦੇਖਿਓ। ਘਰ 'ਚ ਹੀ ਇਹ ਜਿਹੀ ਚੀਜ਼, ਕੋਈ ਬਾਹਰੋਂ ਤਾਂ ਲੈ ਕੇ ਨਹੀਂ ਆਣੀ ਹੈਗੀ, ਠੀਕ ਹੈ। ਨਵੇਂ ਵਾਲ ਉਗਾਉਣ ਵਿੱਚ ਬਹੁਤ ਜ਼ਿਆਦਾ ਹੈਲਪ ਕਰਦਾ ਆ। ਜਿਹੜੇ ਮਤਲਬ ਆਪਣਾ ਵਾਲ ਟੁੱਟ ਜਾਂਦਾ ਤੇ ਉੱਥੋਂ ਵਾਲ ਉੱਗਦਾ ਨਹੀਂ ਹੈਗਾ ਤੇ ਉਹਨੂੰ ਇਹ ਮਤਲਬ ਉਹਦੀ ਜਿਹੜੀ ਟਾਈਮ ਨੂੰ ਛੇਤੀ ਕਰ ਦਿੰਦਾ, ਵੀ ਛੇਤੀ ਛੇਤੀ ਵਾਲ ਉਗਾਉਣ ਵਿੱਚ ਹੈਲਪ ਕਰਦਾ ਆ, ਠੀਕ ਹੈ। ਇਹ ਖੂਨ ਦਾ ਸਰਕੂਲੇਸ਼ਨ ਵਧਾਉਂਦਾ ਆ। ਖੂਨ ਦਾ ਸਰਕੂਲੇਸ਼ਨ ਵਧੂਗਾ ਤਾਂ ਆਪਣੀ ਹੇਅਰ ਗਰੋਥ ਆਪਣੇ ਆਪ ਹੀ ਵਧੂਗੀ, ਠੀਕ ਹੈ ਜੀ। ਹੇਅਰ ਗਰੋਥ ਨੂੰ ਕੋਈ ਰੋਕ ਨਹੀਂ ਸਕਦਾ ਹੈਗਾ, ਠੀਕ ਹੈ। ਤੇ ਜਿਹੜਾ ਖੂਨ ਦਾ ਸਰਕੂਲੇਸ਼ਨ ਵਧੂਗਾ ਤਾਂ ਆਪਣੇ ਇਸ ਚੀਜ਼ ਦਾ ਆਪਣੇ ਵਾਲਾਂ ਨੂੰ ਪੋਸ਼ਣ, ਆਪਾਂ ਕੋਈ ਵੀ ਚੀਜ਼ ਲਗਾਵਾਂਗੇ ਹਨਾ, ਉਹਦਾ ਪੋਸ਼ਣ ਚੰਗੀ ਤਰ੍ਹਾਂ ਮਿਲੂਗਾ, ਠੀਕ ਹੈ। ਇਹਦੇ 'ਚ ਐਂਟੀ ਬੈਕਟੀਰੀਅਲ ਗੁਣ ਹੁੰਦੇ ਹਨ, ਠੀਕ ਹੈ, ਜਿਹੜੇ ਕਿ ਸਾਨੂੰ ਡੈਂਡਰਫ ਤੋਂ ਬਚਾਉਂਦੇ ਹਨ। ਜੇ ਤੁਹਾਨੂੰ ਡੈਂਡਰਫ, ਰੂਸੀ ਦੀ ਵੀ ਸਮੱਸਿਆ ਹੈ, ਜੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਇਸਤੇਮਾਲ ਕਰੋਗੇ, ਠੀਕ ਹੈ, ਵਧੀਆ ਤਰੀਕੇ ਨਾਲ ਆਪਣੀ ਹੇਅਰ ਕੇਅਰ ਕਰੋਗੇ, ਤਾਂ ਉਹ ਤੋਂ ਵੀ ਰਾਹਤ ਦਿੰਦਾ ਹੈ, ਠੀਕ ਹੈ। ਵਾਲਾਂ ਦੀ ਚਮਕ ਨੂੰ, ਵਾਲਾਂ ਨੂੰ ਚਮਕਦਾਰ ਬਣਾਉਂਦਾ, ਵਾਲਾਂ 'ਚ ਚਮਕ ਲੈ ਕੇ ਆਉਂਦਾ ਜੇ ਤੁਸੀਂ ਇਹਨੂੰ ਰੈਗੂਲਰ ਯੂਜ਼ ਕਰੋਗੇ ਤਾਂ। ਫਾਇਦੇ ਇਹਦੇ ਬਹੁਤ ਜ਼ਿਆਦਾ ਨੇ, ਠੀਕ ਹੈ ਜੀ। ਤੇ ਇਹਦੇ 'ਚ ਐਂਟੀਆਕਸੀਡੈਂਟ ਹੁੰਦੇ ਹਨ, ਜਿਹੜੇ ਕਿ ਸਾਡੇ, ਮੈਂ ਤੁਹਾਨੂੰ ਦੱਸਿਆ, ਪ੍ਰੀ ਮੈਚੁਰ ਵਾਈਟ ਹੇਅਰ ਨੇ, ਉਹਨੂੰ ਇਹ ਉਹਨਾਂ ਤੋਂ ਬਚਾਉਂਦਾ ਹੈ ਸਾਨੂੰ, ਠੀਕ ਹੈ। ਸਮੇਂ ਤੋਂ ਪਹਿਲਾਂ ਸਾਡੇ ਜਿਹੜੇ ਵਾਈਟ ਹੇਅਰ ਨਹੀਂ ਆਉਣ ਦਿੰਦਾ ਹੈਗੇ, ਜੇ ਤੁਸੀਂ ਇਹਨੂੰ ਸਹੀ ਤਰੀਕੇ ਨਾਲ ਯੂਜ਼ ਕਰੋਗੇ ਤੇ ਰੈਗੂਲਰ ਯੂਜ਼ ਕਰੋਗੇ, ਠੀਕ ਹੈ। ਤੇ ਹੁਣ ਇਹ ਤਾਂ ਆਪਾਂ ਇਹਦੇ ਫਾਇਦੇ ਦੇਖ ਲਏ, ਠੀਕ ਹੈ, ਪਰ ਇਹਦੀਆਂ ਕੁਝ ਸਾਵਧਾਨੀਆਂ ਵੀ ਨੇ, ਪ੍ਰੀਕੋਸ਼ਨਸ ਵੀ ਨੇ ਹਨਾ, ਜਿਹੜੇ ਆਪਾਂ ਨੂੰ ਉਹ ਵੀ ਪਤਾ ਹੋਣੇ ਚਾਹੀਦੇ ਨੇ, ਠੀਕ ਹੈ। ਤੇ ਯੂਜ਼ ਕਰਨ ਤੋਂ ਪਹਿਲਾਂ ਤੁਸੀਂ ਇੰਨਾ ਦੇਖ ਲਿਓ ਕਿ ਤੁਹਾਡੇ ਸਕੈਲਪ 'ਚ ਕੋਈ ਇਨਫੈਕਸ਼ਨ ਨਹੀਂ ਹੋਣੀ ਚਾਹੀਦੀ, ਕੋਈ ਜ਼ਖਮ ਨਹੀਂ ਹੋਣਾ ਚਾਹੀਦਾ, ਕੋਈ ਖਾਰਸ਼ ਨਹੀਂ ਹੋਣੀ ਚਾਹੀਦੀ। ਕਈ ਵਾਰ ਤਾਂ ਇੰਨੀ ਤੇਜ਼ ਖਾਰਸ਼ ਹੁੰਦੀ ਹੈ ਨਾ ਕਿ ਈਚਿੰਗ ਇੰਨੀ ਤੇਜ਼ ਹੁੰਦੀ ਹੈ ਕਿ ਆਪਣੇ ਰੈੱਡ ਰੈੱਡ ਹੋਣ ਲੱਗ ਜਾਂਦੇ ਨੇ, ਮਤਲਬ ਸਕੈਲਪ ਰੈੱਡ ਹੋ ਜਾਂਦੀ ਹੈ, ਵੀ ਚੀਸਾਂ ਜਿਹੀਆਂ ਵੀ ਵੱਜਦੀਆਂ ਨੇ। ਉਵੇਂ ਦਾ ਕੁਛ ਨਹੀਂ ਹੋਣਾ ਚਾਹੀਦਾ। ਆਪਾਂ ਐਵੇਂ ਦੀ ਸਕੈਲਪ ਤੇ ਇਹਨੂੰ ਨਹੀਂ ਯੂਜ਼ ਕਰਨਾ ਹੈਗਾ, ਨਹੀਂ ਤਾਂ ਫਿਰ ਤੁਹਾਡੇ ਹੋਰ ਵੀ ਜ਼ਿਆਦਾ ਮਤਲਬ ਉਹ ਇਨਫੈਕਸ਼ਨ, ਜਿਹੜੀ ਜਲਨ ਹੈ, ਉਹ ਵੱਧ ਜਾਊਗੀ। ਤਾਂ ਪਲੀਜ਼ ਇਹ ਧਿਆਨ ਰੱਖਣਾ, ਸਕੈਲਪ ਬਿਲਕੁਲ ਸਾਫ਼ ਸੁਥਰੀ ਹੋਵੇ, ਕੋਈ ਇਨਫੈਕਸ਼ਨ ਨਾ ਹੋਵੇ, ਤੁਹਾਨੂੰ ਕੋਈ ਜ਼ਖਮ ਨਾ ਹੋਇਆ ਹੋਵੇ, ਤੇ ਉਸ ਤੋਂ ਬਾਅਦ ਹੀ ਆਪਾਂ ਯੂਜ਼ ਕਰਨਾ, ਠੀਕ ਹੈ। ਇਹ ਦੱਸਣੀਆਂ ਗੱਲਾਂ ਬਹੁਤ ਜ਼ਰੂਰੀ ਸੀ, ਨਹੀਂ ਤਾਂ ਜਿਹੜੇ ਇਨਫੈਕਸ਼ਨ ਵਾਲੇ ਉਹ ਵੀ ਯੂਜ਼ ਕਰ ਲਓ ਤਾਂ ਰਿਜ਼ਲਟ ਉਹਨਾਂ ਨੂੰ ਮਿਲਣਾ ਤਾਂ ਦੂਰ ਦੀ ਗੱਲ, ਕੁਝ ਹੋਰ ਹੀ ਹੋ ਜਾਣਾ, ਤੇ ਆਪਾਂ ਉਵੇਂ ਨਹੀਂ ਕਰਨਾ, ਇਹ ਗੱਲਾਂ ਦਾ ਧਿਆਨ ਰੱਖਣਾ ਹੈ, ਠੀਕ ਹੈ। ਹੁਣ ਆਪਾਂ ਦੇਖ ਲੈਣਾ ਕਿਵੇਂ ਬਣਾਉਣਾ ਆ। ਸਾਈਡ ਤੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਆਪਾਂ ਪਿਆਜ਼ ਲੈ ਲੈਣਾ ਹੈ, ਠੀਕ ਹੈ। ਮੇਰੇ ਘਰੇ ਇਹ ਵਾਲੇ ਪਿਆਜ਼ ਸੀਗੇ, ਮਤਲਬ ਵਾਈਟ ਜਿਹਾ ਆ ਥੋੜਾ ਜਿਹਾ। ਜੇ ਤੁਹਾਨੂੰ ਰੈੱਡ ਵਾਲੇ ਮਿਲ ਜਾਣ ਤਾਂ ਸਭ ਤੋਂ ਵਧੀਆ, ਆਪਣੇ ਹੇਅਰ ਦੇ ਅਕੋਰਡਿੰਗ ਲੈ ਲਓ, ਠੀਕ ਹੈ ਜੀ। ਤੇ ਆਪਾਂ ਉਹਨੂੰ ਕੱਦੂਕਾਸ ਕਰ ਲੈਣਾ। ਹੁਣ ਇੱਥੇ ਜੇ ਮੈਂ ਚਾਹੁੰਦੀ ਤਾਂ ਮੈਂ ਮਿਕਸੀ ਦਾ ਯੂਜ਼ ਕਰ ਸਕਦੀ ਸੀ, ਪਰ ਕਈ ਕਈਆਂ ਕੋਲ ਮਿਕਸੀ ਨਹੀਂ ਹੁੰਦੀ ਹੈਗੀ, ਹੈ ਨਾ, ਤੇ ਇਸ ਕਰਕੇ ਮੈਂ ਕੱਦੂਕਾਸ ਦਾ ਯੂਜ਼ ਕੀਤਾ। ਕੱਦੂਕਾਸ ਦੇ ਨਾਲ ਵੀ ਆਰਾਮ ਨਾਲ ਰਸ ਨਿਕਲ ਜਾਂਦਾ ਆ। ਕੱਦੂਕਾਸ ਕਰਕੇ ਆਪਾਂ ਸਟੇਨ ਕਰ ਲੈਣਾ ਹੈ ਤਾਂ ਰਸ ਕੱਢ ਲੈਣਾ। ਹੁਣ ਦੇਖ ਲਓ, ਤਕਰੀਬਨ ਇਹ ਦੋ ਢਾਈ ਚਮਚ ਹੈਗਾ ਆ ਰਸ, ਛੋਟੇ ਚਮਚ ਹੈਗਾ ਆ, ਤੇ ਆਪਾਂ ਓਨਾ ਹੀ ਇਹਦੇ 'ਚ ਪਾਣੀ ਪਾ ਲੈਣਾ। ਹੁਣ ਇੱਥੇ ਕੋਈ ਫਿਲਟਰ ਵਾਲਾ ਵਾਟਰ ਹੈਗਾ ਆ ਹੈਗਾ ਆ ਤਾਂ ਪਾ ਲਓ, ਕੋਈ ਜ਼ਰੂਰੀ ਨਹੀਂ ਹੈਗਾ। ਮੈਂ ਤਾਂ ਨੋਰਮਲ ਪੀਣ ਵਾਲਾ ਪਾਣੀ ਲਿਆ, ਜਿਹੜਾ ਆਪਾਂ ਪੀਣ ਲਈ ਯੂਜ਼ ਕਰਦੇ ਹਾਂ, ਠੀਕ ਹੈ। ਰੋਜ਼ ਵਾਟਰ ਹੈਗਾ ਤਾਂ ਪਾ ਸਕਦੇ ਹੋ, ਠੀਕ ਹੈ। ਇੱਥੇ ਮੈਂ ਵਿਟਾਮਿਨ ਈ ਦਾ ਕੈਪਸੂਲ ਪਾਇਆ ਆ, ਆਪਸ਼ਨਲ ਹੈ, ਪਾਣਾ ਆ ਤਾਂ ਵਧੀਆ ਆ, ਨਹੀਂ ਪਾਣਾ ਤਾਂ ਵੀ ਵਧੀਆ ਆ, ਠੀਕ ਹੈ। ਚੰਗੀ ਤਰ੍ਹਾਂ ਸ਼ੇਕ ਕਰ ਲਓ ਤੇ ਆਪਣਾ ਆਪਾਂ ਆਪਣੀ ਸਕੈਲਪ ਤੇ ਇਹਨੂੰ ਲਗਾਉਣਾ ਆ, ਠੀਕ ਹੈ। ਸਾਈਡ ਤੇ ਉਹ ਵੀ ਮੈਂ ਦਿਖਾ ਰਹੀ ਹਾਂ ਕਿਵੇਂ ਕਿਵੇਂ ਲਗਾਉਣਾ ਆ। ਸਭ ਤੋਂ ਪਹਿਲਾਂ ਤਾਂ ਆਪਣੇ ਵਾਲਾਂ ਨੂੰ ਡੀਟੈਂਗਲ ਕਰ ਲਓ। ਇੱਥੇ ਮੈਂ ਥੋੜਾ ਜਿਹਾ, ਅੱਜ ਮੈਂ ਡੀਟੈਂਗਲ ਨਹੀਂ ਕੀਤੇ ਹੈਗੇ ਕਿਉਂਕਿ ਮੇਰੇ ਕੋਲ ਟਾਈਮ ਘੱਟ ਸੀਗਾ, ਠੀਕ ਹੈ। ਮੇਰੇ ਬੇਟੇ ਦੇ ਵੀ ਪੇਪਰ ਚੱਲ ਰਹੇ ਨੇ ਤੇ ਮੈਂ ਉਹਨੂੰ ਵੀ ਪੜਾਉਣਾ ਸੀ, ਇਸ ਕਰਕੇ ਮੈਂ ਨਹੀਂ ਕੀਤਾ, ਪਰ ਤੁਸੀਂ ਜ਼ਰੂਰ ਕਰਨਾ ਹੈ। ਵਾਲਾਂ ਦੀਆਂ ਪਹਿਲਾਂ ਗੁਲਝਾਂ ਕੱਢਣੀਆਂ ਨੇ, ਠੀਕ ਹੈ।
ਉਸ ਤੋਂ ਬਾਅਦ ਆਪਾਂ ਕੋਈ ਵੀ ਰੈਮਡੀ ਲਗਾਉਂਦੇ ਹਾਂ, ਉਹ ਲਗਾਉਣੀ ਹੈ, ਠੀਕ ਹੈ ਜੀ। ਤੇ ਆਪਾਂ ਚੰਗੀ ਤਰ੍ਹਾਂ ਆਪਣੇ ਸਕੈਲਪ ਦੀ ਮਸਾਜ ਕਰਨੀ ਹੈ, ਜਿਵੇਂ ਕਿ ਮੈਂ ਸਾਈਡ ਤੇ ਤੁਹਾਨੂੰ ਦੱਸ ਰਹੀ ਹਾਂ। ਬਚ ਗਿਆ ਤਾਂ ਲੈਂਥ ਤੇ ਲਗਾ ਲਓ, ਫਿਰ ਵੀ ਬਚ ਗਿਆ ਤਾਂ ਤੁਸੀਂ ਇਹਨੂੰ ਆਪਣੇ ਸ਼ੈਂਪੂ ਵਿੱਚ ਮਿਲਾ ਕੇ ਉਹਦੇ ਨਾਲ ਆਪਣਾ ਹੇਅਰ ਵਾਸ਼ ਕਰ ਸਕਦੇ ਹੋ, ਦੁੱਗਣਾ ਬੈਨੀਫਿਟ ਮਿਲ ਜੂਗਾ ਤੁਹਾਨੂੰ, ਠੀਕ ਹੈ ਜੀ। ਤੇ ਬਹੁਤ ਹੀ ਵਧੀਆ ਆ, ਇਹਦੇ ਫਸਟ ਯੂਜ਼ ਵਿੱਚ ਹੀ ਤੁਹਾਨੂੰ ਰਿਜ਼ਲਟ ਦੇਖਣ ਨੂੰ ਮਿਲ ਜੂਗਾ। ਜਿਹੜਾ ਵੀ ਸ਼ੈਂਪੂ ਵਰਤਦੇ ਹੋ ਫਿਲਹਾਲ, ਉਹਦੇ ਨਾਲ ਯੂਜ਼ ਕਰ ਲਓ। ਆਪਾਂ ਸ਼ੈਂਪੂ ਵੀ ਹਰਬਲ ਤਿਆਰ ਕਰਾਂਗੇ, ਬਸ ਮੈਨੂੰ ਥੋੜਾ ਜਿਹਾ ਟਾਈਮ ਮਿਲ ਜੇ, ਕਿਉਂਕਿ ਉਹਦੇ ਥੋੜਾ ਟਾਈਮ ਲੱਗੂਗਾ, ਇਸ ਕਰਕੇ ਮੈਂ ਸ਼ੇਅਰ ਕਰੂੰਗੀ ਤੁਹਾਡੇ ਨਾਲ, ਠੀਕ ਹੈ। ਤੇ ਇਹਨੂੰ ਆਪਾਂ ਦੋ ਤੋਂ ਤਿੰਨ ਘੰਟੇ ਰੱਖ ਸਕਦੇ ਹਾਂ, ਓਵਰਨਾਈਟ ਬਿਲਕੁਲ ਵੀ ਨਹੀਂ ਰੱਖਣਾ ਹੈਗਾ, ਨਹੀਂ ਇਹਦੇ ਵਿੱਚ ਬੈਕਟੀਰੀਆ ਪੈਦਾ ਹੋ ਜਾਂਦੇ ਆ ਤੇ ਉਹ ਕੁਝ ਹੋਰ ਹੀ ਨੁਕਸਾਨ ਪਹੁੰਚਾ ਦੇਣਗੇ ਤੁਹਾਡੀ ਸਕੈਲਪ ਨੂੰ। ਰਾਤ ਭਰ ਨਹੀਂ ਰੱਖਣਾ ਹੈਗਾ, ਸਵੇਰੇ ਲਗਾਓ, ਦੋ ਘੰਟੇ ਰੱਖੋ, ਐਨੇ ਆਪਣੇ ਕੰਮ ਕੁੰਮ ਕਰੋ, then ਉਸ ਤੋਂ ਬਾਅਦ ਦੁਪਹਿਰ ਤੱਕ ਵਿਹਲੇ ਹੋਏ ਤਾਂ ਵਾਸ਼ ਕਰ ਦਿਓ, ਠੀਕ ਹੈ ਜੀ। ਜਾਂ ਦੁਪਹਿਰੇ ਲਗਾਓ, ਸ਼ਾਮ ਤੱਕ ਆਪਣਾ ਕੰਮ ਕਰੋ, ਤਿੰਨ ਚਾਰ ਵਜੇ ਤੱਕ ਵਾਸ਼ ਕਰ ਦਿਓ, ਰਾਤ ਨੂੰ ਨਹੀਂ ਰੱਖਣਾ ਹੈਗਾ, ਠੀਕ ਹੈ ਜੀ। ਤੇ ਤੁਸੀਂ ਚਾਹੋ ਤਾਂ ਇਹਨੂੰ ਅੱਧਾ ਘੰਟਾ ਘੰਟਾ ਵੀ ਰੱਖ ਸਕਦੇ ਹੋ, ਇੰਨਾ ਕੋਈ ਟਾਈਮ ਨਹੀਂ ਹੈਗਾ ਤਾਂ ਇੰਨਾ ਕਰ ਲਓ, ਇੰਨਾ ਹੀ ਕਰ ਲਓ ਕਿ ਫਿਰ ਵੀ ਤੁਹਾਡੇ ਵਾਲਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲੂਗਾ, ਠੀਕ ਹੈ ਜੀ। ਵੈਸੇ ਦੋ ਘੰਟੇ ਇਨਫ ਹੈ ਜੀ। ਮੈਂ ਵੀ ਹੁਣ ਲਗਾਇਆ ਹੋਇਆ ਹੈ, ਮੈਂ ਹੇਅਰ ਵਾਸ਼ ਨਹੀਂ ਕੀਤਾ ਹੈਗਾ ਕਿਉਂਕਿ ਮੈਂ ਸ਼ਾਮ ਨੂੰ ਕਰੂੰਗੀ, ਬਟ ਵੀਡੀਓ ਅਪਲੋਡ ਕਰਨਾ ਬਹੁਤ ਜ਼ਰੂਰੀ ਸੀਗਾ ਤੁਹਾਡੇ ਲਈ, ਠੀਕ ਹੈ। ਤੇ ਮੈਂ ਵਾਸ਼ ਕਰ ਲੂੰਗੀ। ਹੋ ਸਕਦਾ ਕਿ ਮੈਂ ਰਾਤ ਸੱਤ ਵਜੇ ਤੱਕ ਕੋਈ ਸ਼ੋਰਟ ਵੀਡੀਓ ਹੇਅਰ ਵਾਸ਼ ਕਰਨ ਤੋਂ ਬਾਅਦ ਪਾ ਦਾਂ, ਠੀਕ ਹੈ, ਤੁਹਾਡੇ ਲਈ ਅਪਲੋਡ ਕਰਦਾ, ਤਾਂ ਤੁਸੀਂ ਦੇਖ ਲਿਓ, ਠੀਕ ਹੈ। ਤੇ ਤੁਹਾਨੂੰ ਇਹ ਵਾਲੀ ਵੀਡੀਓ ਕਿਵੇਂ ਲੱਗੀ, ਪਹਿਲਾਂ ਤਾਂ ਇਸਤੇਮਾਲ ਕਰਕੇ ਜ਼ਰੂਰ ਦੇਖਿਓ ਤੇ ਤੁਸੀਂ ਮੈਨੂੰ ਕਮੈਂਟ ਕਰਿਆ ਕਰੋ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤੁਸੀਂ। ਹੇਅਰ ਗਰੋਥ ਪੱਕਾ ਹੋਊਗੀ ਜੀ, ਮੈਂ ਜੋ ਵੀ ਰੈਮਡੀਆਂ ਦੱਸਦੀ ਹਾਂ ਮੇਰਾ ਐਕਸਪੀਰੀਅੰਸ ਹੈ, ਮੇਰੇ ਤੇ ਅਪਲਾਈ ਕੀਤੀਆਂ ਹੋਈਆਂ ਨੇ, ਜੇ ਤੁਸੀਂ ਰੈਗੂਲਰ ਯੂਜ਼ ਕਰੋਗੇ। ਹੁਣ ਤੁਸੀਂ ਕਹੋਗੇ ਦੀਦੀ ਅਸੀਂ ਅੱਜ ਯੂਜ਼ ਕਰ ਲਿਆ, ਸਾਨੂੰ ਕੱਲ੍ਹ ਨੂੰ ਰਿਜ਼ਲਟ ਨਹੀਂ ਮਿਲਿਆਗਾ, ਐਵੇਂ ਦਾ ਕੁਝ ਨਹੀਂ ਹੋਣਾ ਹੈਗਾ ਜੀ। ਅੱਜ ਤੇ ਕੱਲ੍ਹ 'ਚ ਬਹੁਤ ਫਰਕ ਹੁੰਦਾ ਹੈ, ਠੀਕ ਹੈ। ਜਿਵੇਂ ਆਪਾਂ ਫਸਟ ਕਲਾਸ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਪੜ੍ਹਦੇ ਹਾਂ, ਬਾਰ੍ਹਵੀਂ ਤੱਕ ਪੜ੍ਹਦੇ ਹਾਂ ਤਾਂ ਹੀ ਆਪਣੀਆਂ ਬਾਰਾਂ ਕੰਪਲੀਟ ਹੁੰਦੀਆਂ ਨਾ। ਹੁਣ ਐਵੇਂ ਤਾਂ ਹੈ ਨਹੀਂ ਆਪਾਂ ਫਸਟ 'ਚ ਆ ਗਏ ਤਾਂ ਆਪਾਂ ਨੂੰ ਬਾਰ੍ਹਵੀਂ ਦਾ ਸਰਟੀਫਿਕੇਟ ਮਿਲ ਜੂ, ਐਵੇਂ ਨਹੀਂ ਹੁੰਦਾ ਹੈਗਾ ਜੀ। ਰੈਗੂਲਰ ਫੋਲੋ ਕਰੋ, ਛੇ ਮਹੀਨੇ ਦਾ ਟਾਈਮ ਤਾਂ ਕਮ ਸੇ ਕਮ ਦਿਓ ਆਪਣੇ ਹੇਅਰ ਨੂੰ, ਠੀਕ ਹੈ। ਚੰਗੀ ਤਰ੍ਹਾਂ ਹੇਅਰ ਕੇਅਰ ਕਰੋ, ਚੰਗਾ ਡਾਈਟ ਲਓ, ਚੰਗੀ ਡਾਈਟ ਲਓ, ਠੀਕ ਹੈ। ਕਸਰਤ ਕਰੋ, ਯੋਗਾ ਕਰੋ, ਜਿਹੜੇ ਮੈਂ ਤੁਹਾਨੂੰ ਦੱਸਦੀ ਹੁੰਦੀ ਐਵੇਂ ਦੇ ਵਾਲੇ, ਹਨਾ। ਯੋਗਾ ਮੈਂ ਤੁਹਾਨੂੰ ਦੱਸੀ ਐਵੇਂ ਇੱਕ ਵੀਡੀਓ ਪਾਈ ਹੋਈ ਹੈ, ਮੈਨੂੰ ਲੱਗਦਾ hair growth seven day hair growth challenge ਦਾ ਡੇ ਫੋਰ ਹੈ ਉਹ, ਤੁਸੀਂ ਉਹ ਦੇਖ ਸਕਦੇ ਹੋ ਵੀਡੀਓ ਜਾ ਕੇ, ਠੀਕ ਹੈ ਜੀ। ਤੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ ਲਾਈਕ ਕਰ ਦਿਓ, ਕਿਵੇਂ ਲੱਗੀ ਕਮੈਂਟ ਵੀ ਕਰ ਦਿਓ, ਠੀਕ ਹੈ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰਿਓ ਤੇ ਬਹੁਤ ਸਾਰਾ ਪਿਆਰ ਦਿਓ ਜੀ, ਠੀਕ ਹੈ ਜੀ। ਅੱਜ ਲਈ ਬਸ ਇੰਨਾ ਹੀ, ਮਿਲਦੇ ਆ ਅਗਲੇ ਟੌਪਿਕ ਤੇ। ਕਮੈਂਟ ਕਰ ਦਿਓ ਕਿ ਕਿਸ ਟੌਪਿਕ ਤੇ ਵੀਡੀਓ ਚਾਹੀਦੀ ਹੈ, ਉਸੇ ਟੌਪਿਕ ਤੇ ਵੀਡੀਓ ਲੈ ਕੇ ਆਵਾਂਗੇ। ਜੇ ਤੁਸੀਂ ਚਾਹੁੰਦੇ ਹੋ ਵੀ ਲਾਈਵ ਆਵਾਂ ਤਾਂ ਲਾਈਵ ਆ ਜਾਊਂਗੀ ਕੱਲ੍ਹ ਨੂੰ ਜੀ। ਅੱਜ ਲਈ ਬਸ ਇੰਨਾ ਹੀ, ਮਿਲਦੇ ਆ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਮਿਹਰ ਕਰੇ।